ਮਜਬੂਰੀ ਸੀਗੀ, ਪਾਪਾ ਰੇਹੜੀ ਲਾਉਂਦੇ ਸੀਗੇ, ਫਿਰ ਮੈਨੂੰ ਮਜਬੂਰੀ ਦੇ ਨਾਲ ਮੈਨੂੰ ਬਾਜ਼ਾਰ 'ਚ ਆਉਣਾ ਪਿਆ, ਜੋਬ ਕਰਨੀ ਪਈ, ਪੜ੍ਹਾਈ ਛੱਡਣੀ ਪਈ। ਮੈਂ ਇੱਥੋਂ ਦੀ ਕਸਟਮਰ ਨੂੰ ਆਵਾਜ਼ ਮਾਰ ਕੇ ਅੰਦਰ ਲੈ ਕੇ ਜਾਂਦਾ ਵਾਂ, ਫਸਟ ਇੰਪ੍ਰੈਸ਼ਨ ਤੇ ਮੈਂ ਜੋਬ ਕਰਦਾ ਤੇ ਮੈਂ ਇੱਥੋਂ ਦੀ ਮੈਨੂੰ ਕਸਟਮਰ ਨੂੰ ਅੰਦਰ ਲੈ ਕੇ ਜਾਣ ਦੇ ਪੈਸੇ ਮਿਲਦੇ ਆ। ਆਪਾਂ ਰੋਟੀ ਖਾ ਰਹੇ ਆ, ਆਪਾਂ ਨੂੰ ਕਾਹਦੀ ਸ਼ਰਮ ਆ? ਜਿੱਥੋਂ ਆਪਾਂ ਰੋਟੀ ਖਾਣੀ ਉੱਥੋਂ ਕਾਹਤੋਂ ਸ਼ਰਮਾਣਾ? ਕੋਈ ਰਿਸ਼ਤੇਦਾਰ ਵੀ ਆਏ, ਉਹਦੇ ਸਾਹਮਣੇ ਆਵਾਜ਼ ਮਾਰਨੀ ਪੈ ਜੇ ਤੇ ਮੈਂ ਮਾਰ ਸਕਦਾ ਜੀ ਆਵਾਜ਼। ਮੈਂ ਹਾਂ ਤਰੁਣ ਜੀ, ਮੈਨੂੰ ਗਿਆਰਾਂ ਸਾਲ ਹੋ ਗਏ ਬਾਜ਼ਾਰ ਦੇ ਵਿੱਚ ਕੰਮ ਕਰਦੇ ਜੀ। ਘਰ ਦੇ ਮਾਤਾ ਮੰਮੀ ਵੀ ਠੀਕ ਨਹੀਂ ਰਹਿੰਦੇ ਸੀਗੇ, ਫਿਰ ਉਹਨਾਂ ਕਰਕੇ ਫਿਰ ਮੈਨੂੰ ਮੈਰਿਜ ਵੀ ਕਰਨੀ ਪਈ। ਚਲੋ ਖਵਾਜਾ ਸਾਹਿਬ ਦੀ ਮਿਹਰ ਨਾਲ ਬਹੁਤ ਵਧੀਆ ਲਾਈਫ ਚੱਲਦੀ ਵੀ ਹੁਣ ਮੈਰਿਜ ਤੋਂ ਬਾਅਦ ਵੀ। ਮੇਰੇ ਵਾਈਫ ਦੇ ਬੇਬੀ ਵੀ ਹੋਣ ਵਾਲਾ ਵਾ, ਮੈਨੂੰ ਬਹੁਤ ਐਕਸਾਈਟਿਡ ਆ, ਮੈਨੂੰ ਬਹੁਤ ਵਧੀਆ ਲੱਗਿਆ। ਪਰਮਾਤਮਾ ਇੱਥੇ ਹੀ ਰੱਖੇ ਬਸ, ਬਹੁਤ ਵਧੀਆ ਰੱਖਿਆ, ਉਹਨਾਂ ਦਾ ਆਸ਼ੀਰਵਾਦ ਚਾਹੀਦਾ ਬਸ, ਇੱਦਾਂ ਹੀ ਹੱਥ ਰੱਖੇ ਬਸ। ਸਤਿ ਸ਼੍ਰੀ ਅਕਾਲ ਭਾਜੀ, ਇੱਧਰ ਆਓ ਭਾਜੀ। ਪੈਂਟਾਂ, ਸ਼ਰਟਾਂ, ਟੀ-ਸ਼ਰਟਾਂ, ਜੈਕਟਾਂ, ਬਲੇਜ਼ਰ, ਆਪਣੇ ਕੋਲ ਸਾਰੀ ਅੱਛੀ ਵੈਰਾਈਟੀ ਮਿਲੂਗੀ। ਅੰਦਰ ਦੇਖੋ, ਅੰਦਰ ਜਾ ਕੇ ਨਵਾਂ ਸ਼ੋਰੂਮ ਖੁੱਲਾ ਵਾ ਭਾਜੀ, ਅੱਛੀ ਕਲੈਕਸ਼ਨ ਮਿਲੇਗੀ ਤੁਹਾਨੂੰ। ਫੇਰ ਵੀ ਤੁਸੀਂ ਇੱਥੇ ਆਓਗੇ, ਰੀਜ਼ਨੇਬਲ ਪ੍ਰਾਈਸ ਆ, ਬਾਜ਼ਾਰ ਨਾਲੋਂ ਹਾਫ ਰੇਟ ਆ। ਦੋ ਮਿੰਟ ਨਿਗਾਹ ਮਾਰ ਕੇ ਜਾਓ ਭਾਜੀ, ਤੁਹਾਡਾ ਫਾਇਦਾ ਜ਼ਰੂਰ ਹੋਏਗਾ।